ਬਠਿੰਡੇ ਦਾ ਗੇੜਾ ਮਾਰੀਏ ਜੀ। ਬਠਿੰਡੇ ਦੀ ਸਥਿਤੀ ਜਿਸ ਤਰ੍ਹਾਂ ਅੱਜ ਕੌਂਸਲਰ ਸ਼ਾਮਲ ਹੋ ਗਏ ਅਕਾਲੀ ਦਲ ਦੇ, ਜੇ ਉੱਥੋਂ ਗੱਲ ਤੋਰੋ ਤਾਂ ਜੀ।
ਬਠਿੰਡਾ ਸਭ ਤੋਂ ਅਹਿਮ ਸੀਟ ਹੈ ਪੰਜਾਬ ਦੀ। ਇਹਦੀ ਇਸ ਸੀਟ ਦਾ ਪੋਟੈਂਸ਼ੀਅਲ, ਮੈਂ ਪੋਟੈਂਸ਼ੀਅਲ ਦੀ ਗੱਲ ਕਰਦਾ, ਪੰਜਾਬ ਦੀ ਸਿਆਸਤ ਦਾ ਆਉਣ ਵਾਲੇ ਸਮੇਂ ਦੇ ਵਿੱਚ ਦਿਸ਼ਾ ਨਿਰਦੇਸ਼ ਕਰਨ ਦਾ ਪੋਟੈਂਸ਼ੀਅਲ ਇਸ ਸੀਟ ਦੇ ਹੈਗਾ। ਪੰਜਾਬ ਦੀ ਸਿਆਸਤ ਕਿੱਧਰ ਨੂੰ ਜਾਏਗੀ, ਇਹ ਸੀਟ ਇਸ਼ਾਰਾ ਕਰ ਸਕਦੀ ਹੈ। ਉਹਦਾ ਕਾਰਨ ਹੈ, ਅਕਾਲੀ ਦਲ ਵਾਸਤੇ ਸਭ ਤੋਂ ਅਹਿਮ ਸੀਟ ਹੈ ਪੰਜਾਬ ਦੀ। ਤਿੰਨ ਵਾਰ ਪਿਛਲੇ ਇਹ ਸੀਟ ਸ਼੍ਰੋਮਣੀ ਅਕਾਲੀ ਦਲ ਦੀ ਬੀਬੀ ਹਰਸਿਮਰਤ ਕੌਰ ਬਾਦਲ ਨੇ ਜਿੱਤੀ ਹੈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਨੂੰਹ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪਤਨੀ। ਕਿਸੇ ਜ਼ਮਾਨੇ ਦੇ ਵਿੱਚ ਇਹ ਸੀਟ ਅਕਾਲੀ ਆਪਣੇ ਕਾਂਗਰਸ ਤੇ ਸੀਪੀਆਈ ਵੀ ਜਿੱਤਦੇ ਰਹੇ, ਲੇਕਿਨ ਮੇਰੇ ਖਿਆਲ ਤਿੰਨ ਵਾਰ ਦਾ ਅਕਾਲੀ ਦਲ ਦਾ ਲਗਾਤਾਰ ਇਹ ਸੀਟ ਜਿੱਤਣਾ ਸ਼ਾਇਦ ਹੀ ਆਪਣੇ ਆਪ ਤੇ ਰਿਕਾਰਡ ਹੋਵੇ, ਤੇ ਐਤਕੀ ਚੌਥੀ ਵਾਰੀ ਉਹ ਅੱਜ ਇੱਥੋਂ ਆਪਣੀ ਕਿਸਮਤ ਅਜਮਾ ਰਹੇ ਹੈ। ਤੋ ਇਸ ਸੀਟ ਦੀ ਐਤਕੀ ਪਹਿਲੀ ਵਾਰੀ ਅਲਾਇੰਸ ਵੀ ਬੀਜੇਪੀ ਨਾਲ ਹੈ ਨਹੀਂ। ਤੇ ਇੱਕ ਇਸ ਸੀਟ ਦੀ ਇਸ ਵੇਲੇ ਹੋਰ ਖਾਸੀਅਤ ਹੈ ਕਿ ਪਿਛਲੀ ਅਸੈਂਬਲੀ ਇਲੈਕਸ਼ਨ ਦੇ ਵਿੱਚ ਇਹਦੇ ਨੌ ਦੇ ਨੌ ਸੈਗਮੈਂਟ ਇਹ ਆਮ ਆਦਮੀ ਪਾਰਟੀ ਨੇ ਜਿੱਤੇ ਸੀਗੇ
ਜੀ,
ਪਰ ਉਹਨਾਂ ਚੋਂ ਦੋ ਐਮਐਲਏ ਉਹ ਕਰਪਸ਼ਨ ਕੇਸੇ ਦੇ ਵਿੱਚ ਉਹਨਾਂ ਤੇ ਉਹਨਾਂ ਕਰਪਸ਼ਨ ਕੇਸੇ ਦੇ ਵਿੱਚ ਫਸੇ, ਮੈਂ ਨਹੀਂ ਕਹੂੰਗਾ, ਨਾ ਆ ਗਏ ਉਹਨਾਂ ਦੇ। ਇੱਕ ਤਾਂ ਮੰਤਰੀ ਸੀਗੇ, ਉਹਨਾਂ ਨੂੰ ਮੰਤਰੀ ਪਦ ਛੱਡਣਾ ਪਿਆ, ਤੇ ਇੱਕ ਐਮਐਲਏ, ਸੋ ਸੱਤ ਰਹਿ ਗਏ। ਮੈਨੂੰ ਲੱਗਦਾ ਨਹੀਂ ਕਿ ਜਿਹੜੇ ਇਹ ਦੋ ਐਮਐਲਏ ਜਿਨ੍ਹਾਂ ਤੇ ਇਹ ਚਾਰजेस ਲੱਗੇ ਹੋਏ ਹੈ ਕਿ ਉਹ ਬਹੁਤੇ ਐਕਟੀਵਿਟੀ ਕੋਈ ਦਿਖਾਉਣਗੇ। ਨਾਰਮਲ ਹੁੰਦਾ ਜਦੋਂ ਕੋਈ ਐਕਸ਼ਨ ਹੋ ਜਾਏ। ਤੇ ਸੱਤ ਐਮਐਲਏ ਲੈ ਕੇ ਮੈਂ ਸਾਰੀ ਗੱਲ ਕਰੂੰਗਾ ਬੇਸਿਕਲੀ। ਬਾਕੀ ਮੈਂ ਹਾਂ
ਇਹਦੇ ਚ ਮੈਂ ਇਹਦੇ ਚ ਮੈਂ ਇੱਕ ਇੱਕ ਚੀਜ਼ ਐਡ ਕਰ ਦਿਆਂ, ਤੁਸੀਂ ਗੱਲ ਤੋਰੀ ਹੈ ਤਾਂ ਇਹ ਦੋਨੇ ਐਮਐਲਏ ਗੁਰਮੀਤ ਸਿੰਘ ਖੁੱਡੀਆਂ ਦੀ ਚੋਣ ਮੁਹਿੰਮ ਤੋਂ ਕਾਫੀ ਪ੍ਰੋਗਰਾਮਾਂ 'ਚ ਪਾਸੇ ਰਹੇ ਨੇ। ਇੱਕ ਵਾਰੀ ਤਾਂ ਇਹ ਸਾਰੇ ਜਿੱਥੇ ਬਾਕੀ ਐਮਐਲਏ ਇਕੱਠੇ ਹੋ ਕੇ ਉਹਨਾਂ ਦੇ ਖੈਰ ਮਕਦਮ ਲਈ, ਉਹਨਾਂ ਦੀ ਸਪੋਰਟ ਲਈ ਆਏ, ਉੱਥੋਂ ਇਹ ਦੋਨੇ ਅਮਿਤ ਰਤਨ ਕੋਟਫੱਤਾ ਬਠਿੰਡਾ ਦਿਹਾਤੀ ਤੋਂ ਤੇ ਮਾਨਸਾ ਤੋਂ ਜਿਹੜੇ ਸਿਹਤ ਮੰਤਰੀ ਸੀਗੇ ਵਿਜੇ ਸਿੰਗਲਾ, ਉਹ ਦੋਨੇ ਨਦਾਰਦ ਰਹੇ। ਹੁਣ ਤੁਸੀਂ ਗੱਲ ਜਾਰੀ ਰੱਖੋ।
ਸੋ ਮੈਂ ਉਸੇ ਗੱਲ ਤੇ ਆ ਰਿਹਾ ਸੀਗਾ ਵੀ ਮੈਂ ਬੇਸਿਕਲੀ ਸੱਤ ਐਮਐਲਏ ਲੈ ਕੇ ਗਿਆ, ਪਰ ਸੱਤ ਵੀ ਬੜੀ ਵੱਡੀ ਗੱਲ ਹੁੰਦੀ ਹੈ
ਜੀ।
ਲੇਕਿਨ ਹੁਣ ਸਾਰਾ ਜਿਹੜਾ ਦ੍ਰਿਸ਼ ਹੈ ਉਹ ਬਦਲਿਆ ਹੋਇਆ। ਬੀਜੇਪੀ ਆਪਣਾ ਕੈਂਡੀਡੇਟ ਖੜਾ ਕਰ ਰਹੀ ਹੈ। ਕੱਲ ਜਿਹੜੀ ਡਿਵੈਲਪਮੈਂਟ ਹੋਈ, ਜਦ ਕਿ ਹਜੇ ਕੋਈ ਗੱਲ ਕਨਫਰਮ ਨਹੀਂ ਹੋਈ, ਲੇਕਿਨ ਇੱਕ ਗੱਲ ਤਾਂ ਕਨਫਰਮ ਹੋ ਗਈ ਨਾ ਕਿ ਬੀਬੀ ਪਰਮਬੰਸ ਪਰਮਬੰਸ ਕੌਰ ਹੈ ਨਾ ਉਹਨਾਂ ਦਾ ਨਾਂ, ਕਿ ਪਰਮ ਪਰਮਪਾਲ ਕੌਰ,
ਪਰਮਪਾਲ ਕੌਰ।
ਸਿਕੰਦਰ ਸਿੰਘ ਮਲੂਕਾ ਹੋਰਾਂ ਦੀ ਨੂੰਹ ਤੇ ਜਿਹੜੀ ਆਈਏਐਸ ਅਫਸਰ ਸੀਗੀ, ਉਹਨਾਂ ਨੇ ਕੱਲ ਰਿਜ਼ਾਈਨ ਕਰਤਾ ਸੀਗਾ। ਇਹ ਕਿਆਸ ਲਾਇਆ ਜਾ ਰਿਹਾ ਕਿ ਉਹਨਾਂ ਨੂੰ ਬੀਜੇਪੀ ਖੜੇ ਕਰ ਰਹੀ ਹੈ। ਨੈਚੁਰਲੀ ਜਦੋਂ ਅਕਤੂਬਰ ਦੇ ਵਿੱਚ ਉਹਨਾਂ ਦੀ ਸੁਪਰਐਨੂਏਸ਼ਨ ਦੀ ਰਿਟਾਇਰਮੈਂਟ ਸੀਗੀ, ਉਸ ਤੋਂ ਕੁਝ ਮਹੀਨੇ ਪਹਿਲਾਂ ਰਿਟਾਇਰ ਰਿਟਾਇਰਮੈਂਟ ਲੈਣੀ, ਇਹ ਬੜੀ ਸਿੱਧੀ ਹੀ ਇੰਡੀਕੇਸ਼ਨ ਹੈ ਕਿ ਉਹਨਾਂ ਨੂੰ ਪਾਰਟੀ ਟਿਕਟ ਦੇ ਰਹੀ ਹੈ। ਕੱਲ ਨੂੰ ਕੀ ਬਣਦਾ ਉਹ ਗੱਲ ਵੱਖਰੀ ਹੈਗੀ ਹੈ, ਲੇਕਿਨ ਇਹਨੇ ਇਸ ਇਲੈਕਸ਼ਨ ਦਾ ਖਾਸਾ ਹੀ ਬਦਲਤਾ ਇਸ ਗੱਲ ਦੇ। ਹੁਣ ਭਾਵੇਂ ਕੁਝ ਵੀ ਹੋ ਜਾਏ, ਜਿਹੜੇ ਸਿਕੰਦਰ ਸਿੰਘ ਮਲੂਕਾ ਬਠਿੰਡੇ ਜ਼ਿਲ੍ਹੇ ਦੇ ਕਿਸੇ ਵੇਲੇ ਅਕਾਲੀ ਦਲ ਦੇ ਪ੍ਰਧਾਨ ਰਹੇ ਆ, ਮਿਨਿਸਟਰ ਰਹੇ ਆ, ਸੋ ਉਹਨਾਂ ਦਾ ਆਪਣਾ ਆਧਾਰ ਸੀਗਾ। ਸੋ ਉਹ ਜੇ ਕੁਝ ਵੀ ਨਾ ਹੋਵੇ ਤਾਂ ਹੁਣ ਇਨਐਕਟਿਵ ਤਾਂ ਹੋ ਗਏ ਨਾ, ਸੋ ਉਹ ਵੀ ਫਰਕ ਪੈ ਜਾਂਦਾ।
ਜੀ
ਇੱਕ ਹੋਰ ਜਿਹੜੀ ਨਾਲ ਡਿਵੈਲਪਮੈਂਟ ਚੱਲ ਰਹੀ ਹੈ, ਸਿੱਧੂ ਮੂਸੇਵਾਲਾ ਦੇ ਫਾਦਰ ਸਰਦਾਰ ਬਲਕੌਰ ਸਿੰਘ,
ਜੀ
ਉਹ ਲਗਾਤਾਰ ਦਿਲਚਸਪੀ ਦਿਖਾ ਰਹੇ ਹੈ ਹੁਣ ਪਾਰਟੀ ਕਾਂਗਰਸ ਦੇ ਵਿੱਚੋਂ ਖੜੇ ਹੋਣ ਦੀ। ਉਹਨਾਂ ਦੇ ਬੇਟੇ ਨੇ ਵੀ ਪਿਛਲੀ ਅਸੈਂਬਲੀ ਇਲੈਕਸ਼ਨ ਕਾਂਗਰਸ ਦੀ ਟਿਕਟ ਤੇ ਲੜੀ ਸੀਗੀ, ਤੇ ਮੈਨੂੰ ਯਾਦ ਹੈ ਅਦਰਵਾਈਜ਼ ਤੇ ਜਿਸ ਦਿਨ ਇਹਨਾਂ ਦੇ ਬੇਟੇ ਨੇ ਕਾਂਗਰਸ ਜੁਆਇਨ ਕੀਤੀ ਸੀਗੀ, ਤੇ ਉਸ ਤੋਂ ਸ਼ਾਇਦ ਉਸੇ ਸ਼ਾਮ ਨੇ ਅਗਲੀ ਸ਼ਾਮ ਕਿਸੇ ਸੱਜਣ ਨੇ, ਉਦੋਂ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਸੀਗੇ, ਉਹਨਾਂ ਨੂੰ ਬੜਾ ਲੱਗਦਾ ਸੀ ਕਿ ਬਹੁਤ ਵੱਡਾ ਅਸੀਂ ਬੰਦਾ ਜੁਆਇਨ ਕਰਾ ਲਿਆ, ਤੇ ਉਹਨਾਂ ਨੂੰ ਕਿਸੇ ਨੇ ਕਿਹਾ ਵੀ ਇਹਨੂੰ ਵੋਟ ਨਹੀਂ ਪੈਣੀ।
ਹੂੰ ਜੀ
ਉਹ ਬੜੇ ਹੈਰਾਨ ਹੋ ਗਏ ਸੀਗੇ।
ਜੀ।
ਤੇ ਜਦੋਂ ਰਿਜ਼ਲਟ ਆਏ ਤੇ ਕਿਸੇ ਨੇ ਯਾਦ ਕਰਾਇਆ ਵੀ ਕਿਹਾ ਸੀ ਤੁਹਾਨੂੰ ਵੀ ਇਹਨੂੰ ਵੋਟ ਨਹੀਂ ਪੈਣੀ।
ਜੀ।
ਇੱਕ ਜਿਹੜਾ ਹੁੰਦਾ ਨਾ ਇਮੇਜ ਸੈਲੀਬ੍ਰਿਟੀ ਦਾ, ਉਹ ਵੱਖਰੀ ਤਰ੍ਹਾਂ ਦਾ ਹੁੰਦਾ ਹੈ, ਤੇ ਜਿਹੜੀ ਹਾਰਡ ਪੋਲਿਟਿਕਸ ਹੈ ਉਹ ਵੱਖਰੀ ਤਰ੍ਹਾਂ ਦੀ ਹੁੰਦੀ ਹੈ। ਠੀਕ ਹੈ, ਸੈਲੀਬ੍ਰਿਟੀ ਜਿੱਤਦੇ ਆ, ਸਨੀ ਦਿਓਲ ਜਿੱਤਿਆ, ਐਕਟਰ ਜਿੱਤਦੇ, ਕੰਗਨਾ ਰਣੌਤ ਮੰਡੀ ਤੋਂ ਖੜੀ, ਉਹ ਗੱਲ ਵੱਖਰੀ ਹੈਗੀ। ਤੇ ਇਹ ਵੀ ਸੁਣੇ ਸੁਣਨ ਦੇ ਵਿੱਚ ਆ ਰਹੀ ਹੈ ਵੀ ਜੇ ਬਲਕੌਰ ਸਿੰਘ ਹੋ ਸਕਦਾ ਹੈ ਕਿ ਇੰਡੀਪੈਂਡੈਂਟ ਖੜੇ ਹੋਣ ਤੇ ਉਹਨਾਂ ਨੂੰ ਜ਼ਿਆਦਾ ਸਪੋਰਟ ਮਿਲ ਜਾਏ ਤੇ ਕਾਂਗਰਸ ਉਹਨਾਂ ਦੇ ਮੁਕਾਬਲੇ ਕੋਈ ਕੈਂਡੀਡੇਟ ਨਾ ਖੜਾ ਕਰੇ।
ਜੀ।
ਮੈਂ ਇਹੋ ਜਿਹੀ ਪੋਸਿਬਿਲਿਟੀ ਰੂਲ ਆਊਟ ਨਹੀਂ ਕਰਦਾ, ਜਦ ਕਿ ਹੁਣ ਤੱਕ ਜਿਹੜੀ ਐਕਟੀਵਿਟੀ ਨਜ਼ਰ ਆ ਰਹੀ ਹੈ ਬਠਿੰਡਾ ਸੀਟ ਦੇ ਵਿੱਚ, ਉੱਥੇ ਅਮਰਤਾ ਵੜਿੰਗ, ਇਹ ਵਾਈਫ ਹੈਗੇ ਆ ਅਮਰਿੰਦਰ ਸਿੰਘ ਰਾਜਾ ਵੜਿੰਗ, ਪੰਜਾਬ ਕਾਂਗਰਸ ਦੇ ਪ੍ਰਧਾਨ ਦੀ ਵਾਈਫ। ਇਹ ਕਾਫੀ ਦਿਨਾਂ ਤੋਂ ਐਕਟੀਵਿਟੀ ਇਹਨਾਂ ਨੇ ਵਧਾਈ ਵੀ ਹੈ। ਐਕਟਿਵ ਤਾਂ ਪਹਿਲਾਂ ਵੀ ਹੁੰਦੇ ਸੀਗੇ, ਪਿਛਲੇ ਮਹੀਨੇ ਤੋਂ ਇਹਨਾਂ ਦੀ ਬਹੁਤ ਗਤੀਵਿਧੀ ਬਹੁਤ ਤੇਜ਼ ਹੈ। ਤੇ ਆਮ ਆਦਮੀ ਪਾਰਟੀ ਗੁਰਮੀਤ ਸਿੰਘ ਖੁੱਡੀਆਂ ਮਿਨਿਸਟਰ, ਉਹਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾਇਆ ਸੀਗਾ। ਸੋ ਇਹ ਕੰਬੀਨੇਸ਼ਨ, ਇਹ ਸਾਹਮਣੇ ਸਾਰਾ ਕੁਝ ਸੀਨ ਆ ਰਿਹਾ ਹੈ, ਤੇ ਅੱਗੇ ਬਣਦਾ ਕੀ ਹੈ ਇਹ ਗੱਲ ਵੱਖਰੀ ਹੈ। ਲੇਕਿਨ ਦੋ ਗੱਲਾਂ ਤਾਂ ਬੜੀਆਂ ਸਪਸ਼ਟ ਹੋ ਗਈਆਂ, ਜੇ ਬਲਕੌਰ ਸਿੰਘ ਐਜ਼ ਇੰਡੀਪੈਂਡੈਂਟ ਖੜੇ ਹੁੰਦੇ ਆ ਤੇ ਇਧਰੋਂ ਪਰਮਪਾਲ ਕੌਰ ਜੀ ਮੈਦਾਨ ਦੇ ਵਿੱਚ ਬੀਜੇਪੀ ਦੇ ਤਰਫੋਂ ਆ ਜਾਂਦੇ ਆ, ਤੇ ਸਾਰੇ ਇਸ ਸੀਟ ਦਾ ਸਾਰਾ ਸੀਨ ਹੀ ਬਦਲ ਜਾਂਦਾ ਹੈ
ਜੀ ਜੀ।
ਹਾਂਜੀ, ਸੋ ਦਿਲਚਸਪੀ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਇਸ ਸੀਟ ਤੇ ਹੈ।
ਬਿਲਕੁਲ ਠੀਕ ਹੈ। ਅੱਜ ਮੁੱਖ ਮੰਤਰੀ ਸਾਹਿਬ ਨੇ ਕੁਝ ਕੌਂਸਲਰ ਅਕਾਲੀ ਦਲ ਦੇ ਆਮ ਆਦਮੀ ਪਾਰਟੀ 'ਚ ਸ਼ਾਮਲ ਕਰਵਾਏ। ਤੁਸੀਂ ਗੱਲ ਕਰ ਰਹੇ ਸੀ ਬਲਕੌਰ ਸਿੰਘ ਦੀ, ਤੁਸੀਂ ਇਸ ਤੋਂ ਪਹਿਲਾਂ ਇੱਕ ਰੌਚਕ ਗੱਲ ਕੀਤੀ ਕਿ ਸਿੱਧੂ ਮੂਸੇਵਾਲੇ, ਸ਼ੁਭਦੀਪ ਸਿੰਘ ਉਰਫ ਸਿੱਧੂ ਮੂਸੇਵਾਲੇ ਮਰਹੂਮ, ਉਹ ਜਦੋਂ ਇਲੈਕਸ਼ਨ ਲੜੀ ਸੀ ਤਾਂ ਉਦੋਂ ਮੰਨਿਆ ਜਾ ਰਿਹਾ ਸੀ ਵੀ ਬੜੇ ਸੈਲੀਬ੍ਰਿਟੀ ਆ ਤੇ ਇਹ ਬਹੁਤ ਵੋਟ ਲੈ ਕੇ ਜਾਣਗੇ। ਪਰ ਮੈਂ ਜਿਹੜੀ ਗੱਲ ਦੱਸਣ ਲੱਗਿਆ ਸੀਗਾ, ਮੇਰੇ ਸਾਹਮਣੇ ਅੰਕੜੇ ਨੇ, ਇੱਕ ਲੱਖ ਤੇ ਤੇਈ ਵੋਟਾਂ ਮਿਲੀਆਂ ਸੀ ਡਾਕਟਰ ਵਿਜੇ ਸਿੰਗਲਾ ਨੂੰ, ਜਿਹੜੇ ਬਾਅਦ 'ਚ ਹੈਲਥ ਮਿਨਿਸਟਰ ਬਣੇ ਤੇ ਕਰਪਸ਼ਨ ਦੇ ਕਥਿਤ ਦੋਸ਼ਾਂ 'ਚ ਫੜੇ ਵੀ ਗਏ, ਤੇ ਮੂਸੇਵਾਲੇ ਨੂੰ ਮਿਲੀਆਂ ਸੀ ਛੱਤੀ ਹਜ਼ਾਰ ਸੱਤ ਸੌ ਵੋਟਾਂ। ਮਤਲਬ ਕਿੱਥੇ ਸਤਵੰਜਾ ਪੁਆਇੰਟ ਸਤਵੰਜਾ ਪਰਸੈਂਟ, ਕਿੱਥੇ ਇੱਕੀ ਪੁਆਇੰਟ ਬਾਰਾਂ ਪਰਸੈਂਟ। ਭਾਵੇਂ ਹਵਾ ਦਾ ਰੁੱਖ ਸੀ ਜੋ ਵੀ ਸੀਗਾ, ਪਰ ਵੋਟ ਨਹੀਂ ਮਿਲੀ ਉਹਨਾਂ ਨੂੰ। ਜਿਹੜਾ ਬੰਦੇ ਦਾ ਆਪਣਾ ਵਿਅਕਤੀਤਵ ਹੁੰਦਾ ਜਾਂ ਕਿਸੇ ਵੇਲੇ ਸਟਾਰਡਮ ਹੁੰਦਾ, ਉਹ ਓਨਾ ਕੰਮ ਨਹੀਂ ਕਰਦਾ। ਮੈਂ ਜਿਹੜੀ ਗੱਲ ਤੁਹਾਡੇ ਤੋਂ ਪੁੱਛਣਾ ਚਾਹ ਰਿਹਾ ਸੀਗਾ ਕਿ ਜੇ ਬਲਕੌਰ ਸਿੰਘ ਬਾਰੇ ਇਹ ਰੌਲਾ ਪੈ ਰਿਹਾ, ਕਾਂਗਰਸ ਉਹਨਾਂ ਨੂੰ ਜੇ ਮੰਨ ਲਓ ਉਹ ਕਹਿ ਦੇਣ ਕਿ ਮੈਂ ਹਾਂ ਕਾਂਗਰਸ ਵੱਲੋਂ ਲੜਨਾ ਚਾਹੁੰਦਾ, ਕਾਂਗਰਸ ਟਿਕਟ ਉਹਨਾਂ ਨੂੰ ਦੇ ਦੇਗੀ? ਔਰ ਫਿਰ ਜੇ ਜਲੰਧਰ ਦੇ ਵਿੱਚ ਪਿਛਲੀ ਵਾਰੀ ਜਿਮਨੀ ਚੋਣ ਵੇਲੇ ਬਲਕੌਰ ਸਿੰਘ ਵੱਲੋਂ ਜ਼ੋਰਦਾਰ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਖਿਲਾਫ ਮੁਹਿੰਮ ਵਿੱਢੀ ਗਈ, ਉਹਨਾਂ ਨੇ ਰੋਡ ਸ਼ੋਅ ਕੀਤਾ ਸੀ ਆਮ ਆਦਮੀ ਪਾਰਟੀ ਦੇ ਖਿਲਾਫ, ਪਰ ਉਹ ਡੈਂਟ ਨਹੀਂ ਸੀ ਪਾ ਸਕੇ। ਤੁਹਾਨੂੰ ਲੱਗਦਾ ਕਿ ਇੱਕ ਸਿਆਸੀ ਬੈਕਗ੍ਰਾਉਂਡ ਵਾਲੇ ਵਿਅਕਤੀ ਨਾਲੋਂ ਜ਼ਿਆਦਾ ਅਹਿਮ ਹੋ ਸਕਣਗੇ? ਅੰਮ੍ਰਿਤਾ ਵੜਿੰਗ ਦੀ ਬਜਾਏ ਜੇਕਰ ਬਲਕੌਰ ਸਿੰਘ ਸਿੱਧੂ ਲੜਦੇ ਨੇ ਕਾਂਗਰਸ ਵੱਲੋਂ, ਤਾਂ ਮੈਨੂੰ ਲੱਗਦਾ ਕਿ ਕਾਂਗਰਸ ਲਈ ਇਹ ਘਾਟੇ ਦਾ ਸੌਦਾ ਨਹੀਂ ਹੋਊਗਾ।
ਦੇਖੋ, ਇੱਕ ਸਿਆਸੀ ਲੀਡਰ ਵੱਡੇ ਕੱਦ ਦਾ ਹੋਵੇ ਤੇ ਉਹਦੀ ਗੱਲ ਹੋਰ ਹੁੰਦੀ ਹੈ। ਸਰਦਾਰ ਬਲਕੌਰ ਸਿੰਘ ਦੀ ਇੱਕੋ ਹੀ ਕੁਆਲੀਫਿਕੇਸ਼ਨ ਹੈ ਕਿ ਇਹ ਸ਼ੁਭਦੀਪ ਮੂਸੇਵਾਲਾ ਦੇ ਪਿਓ ਹੈ, ਇਸ ਤੋਂ ਵੱਧ ਤਾਂ ਕੁਝ ਨਹੀਂ। ਸੋ ਜਦੋਂ ਇਲੈਕਸ਼ਨ ਲੜਦੇ ਆ, ਉਹਦੇ ਤੁਹਾਨੂੰ ਜਿਹੜੀ ਤੁਹਾਡੀ ਆਪਣਾ ਪੈਰਾਫਰਨੇਲੀਆ ਸਾਰਾ ਉੱਥੇ ਹੁੰਦਾ ਹੈ, ਉਹ ਵੀ ਚਾਹੀਦਾ ਹੁੰਦਾ ਹੈ।
ਜੀ।
ਜਾਂ ਪਾਰਟੀ ਇੰਨੀ ਸਟਰੋਂਗ ਹੋਵੇ ਤੇ ਸਾਹਮਣੇ ਕੈਂਡੀਡੇਟ ਵੀਕ ਹੋਣ। ਇਸ ਸੀਟ ਤੇ ਜਿਹੜੇ ਕੈਂਡੀਡੇਟ ਸਾਹਮਣੇ ਹੈਗੇ ਉਹ ਬਹੁਤ ਤਕੜੇ ਆ, ਸਧਾਰਨ ਕੈਂਡੀਡੇਟ ਨਹੀਂ ਹੈ।
ਜੀ
ਬਾਕੀਆਂ ਸੀਟਾਂ ਨਾਲੋਂ ਇਹ ਫਰਕ ਹੈਗਾ। ਜੇ ਸੰਨੀ ਦਿਓਲ ਗੁਰਦਾਸਪੁਰ ਦੇ ਵਿੱਚ ਜਿੱਤਦਾ ਹੈ ਤੇ ਉਹਦੇ ਸਾਹਮਣੇ ਭਾਵੇਂ ਕੈਂਡੀਡੇਟ ਤਕੜੇ ਸੀਗੇ ਕਾਂਗਰਸ ਦੇ ਵੀ, ਲੇਕਿਨ ਜਿਸ ਤਰ੍ਹਾਂ ਬਠਿੰਡੇ ਦੇ ਵਿੱਚ ਮੁਕਾਬਲਾ ਹੈ ਉਸ ਟਾਈਪ ਦਾ ਨਹੀਂ ਸੀਗਾ।
ਜੀ।
ਸੋ ਇੰਨਾ ਕੁ ਫਰਕ ਹੁੰਦਾ ਹੈ। ਮੇਰੇ ਖਿਆਲ ਦੇ ਵਿੱਚ ਜੇ ਆਪਾਂ ਅਨਬਾਇਸਡ ਹੋ ਕੇ ਗੱਲ ਕਰੀਏ ਤੇ ਕੰਪੈਰੀਟਿਵਲੀ ਸਰਦਾਰ ਬਲਕੌਰ ਸਿੰਘ ਜੋ ਬਠਿੰਡੇ ਦੇ ਵਿੱਚ ਇੱਕ ਫਾਈਟ ਇੱਕ ਸਿਆਸੀ ਲੀਡਰ ਮੇਰੇ ਖਿਆਲ ਦੇ ਸਕਦਾ ਹੈ ਉੱਚੇ ਕੱਦ ਦਾ, ਉਹ ਸ਼ਾਇਦ ਇਹ ਨਾ ਦੇ ਸਕਣ।
ਬਿਲਕੁਲ ਠੀਕ ਹੈ। ਔਰ ਜੇਕਰ ਇਹ ਜਿਵੇਂ ਨਿੱਜੀ ਤੌਰ ਤੇ ਗੱਲਬਾਤ ਦੇ ਵਿੱਚ ਗੱਲਾਂ ਹੋ ਰਹੀਆਂ ਨੇ ਕਿ ਜੇ ਇਹ ਆਜ਼ਾਦ ਖੜਨ ਔਰ ਕਾਂਗਰਸ ਇਹਨਾਂ ਨੂੰ ਮਦਦ ਕਰਦੇ ਜਾਂ ਕਾਂਗਰਸ ਲੀਡਰਸ਼ਿਪ ਨਾਲ ਇਹਨਾਂ ਦੀ ਗੱਲਬਾਤ ਹੁੰਦੀ ਰਹੀ ਆ, ਸਾਡੇ ਕੋਲ ਇਸ ਤਰ੍ਹਾਂ ਦੇ ਕਈ ਆਧਾਰ ਨੇ ਇਹ ਗੱਲ ਕਹਿਣ ਲਈ ਕਿ ਇਹਨਾਂ ਦੇ ਪਹਿਲੀ ਕਤਾਰ ਦੇ ਪੰਜਾਬ ਕਾਂਗਰਸ ਤੇ ਤੇ ਉੱਪਰਲੇ ਪੱਧਰ ਤੇ ਹਾਈ ਕਮਾਂਡ ਦੇ ਵਿੱਚ ਵੀ ਗੱਲਬਾਤ ਹੋਈ ਆ, ਲੇਕਿਨ ਦੁਬਿਧਾ ਦੁਚਿੱਤੀਆਂ ਲਗਾਤਾਰ ਨੇ। ਇਸ ਵੇਲੇ ਕੋਈ ਵੀ ਦਾਅਵੇ ਨਾਲ ਨਹੀਂ ਕਹਿ ਸਕਦਾ ਕਿ ਬਲਕੌਰ ਸਿੰਘ ਸੀਟ ਉਹਨਾਂ ਨੂੰ ਮਿਲ ਜੂ ਕਾਂਗਰਸ ਦੀ, ਜਾਂ ਉਹ ਸੀਟ ਜੇ ਮਿਲ ਵੀ ਜਾਵੇ ਤਾਂ ਉਹ ਕਿਸੇ ਪਾਰਟੀ ਵੱਲੋਂ ਲੜਨਾ ਚਾਹਣਗੇ। ਹਾਲਾਂਕਿ ਇੱਕ ਸਵਾਲ ਨਾਲ ਹੀ ਐਡਰੈਸ ਹੁੰਦਾ ਰਹਿੰਦਾ ਹੈ ਕਿ ਜਿਹੜੀ ਇੱਕ ਮਰਹੂਮ ਮੂਸੇ ਵਾਲੇ ਦੀ ਰੁਦਨ ਵਰਗੀ ਸਥਿਤੀ ਸੀਗੀ, ਉਹਨਾਂ ਦੇ ਜਾਣ ਤੋਂ ਬਾਅਦ ਮਾਪਿਆਂ ਨਾਲ ਹਮਦਰਦੀ ਦੀ ਲਹਿਰ ਸੀ, ਦੂਜੇ ਬੱਚੇ ਦੇ ਪੈਦਾ ਹੋਣ ਤੋਂ ਬਾਅਦ ਸ਼ਾਇਦ ਉਸ ਤਰ੍ਹਾਂ ਦਾ ਮੋਮੈਂਟਮ ਵੀ ਨਹੀਂ ਬਣਿਆ ਰਹਿੰਦਾ। ਹਾਲਾਤ ਥੋੜੇ ਜਿਹੇ ਬਦਲਦੇ ਵੀ ਆ, ਲੋਕਾਂ ਦੀ ਹਮਦਰਦੀ ਦਾ ਪੱਧਰ ਬਰਕਰਾਰ ਤਾਂ ਰਹਿੰਦਾ ਹੈ, ਲੇਕਿਨ ਹੁੱਬ ਕੇ ਸ਼ਾਇਦ ਸਪੋਰਟ ਨਾ ਕਰ।